ਉਹ ਗੱਲ ਇਸ ਤਰ੍ਹਾਂ ਜੀ ਵੀ ਇਹ ਦਿਨੋਂ ਦਿਨ ਨਾ ਕੰਮ ਜਿਹੜਾ ਵਾ ਇਹ ਥੋੜਾ ਜਿਹਾ ਖੁੱਲਦਾ ਜਾਂਦਾ ਵਾ।
ਹੂੰ
ਇਹ ਜਿਹੜੇ ਤੀਹ ਤੀਹ ਹਜ਼ਾਰ ਰੁਪਈਏ ਆਏ ਆ ਨਾ ਇਹਨਾਂ ਦੇ ਖਾਤਿਆਂ ਮੁੰਡਿਆਂ ਦਿਆਂ ਚ, ਉਹ ਬਿਲਕੁਲ ਹੀ ਲਗਭਗ ਕਨਫਰਮ ਆ, ਉਹ ਸੱਤਾਂ ਅੱਠਾਂ ਮੁੰਡਿਆਂ ਦੇ ਖਾਤਿਆਂ ਚ ਆਏ ਆ।
ਹੂੰ ਹੂੰ
ਉਹਦੇ ਚੋਂ ਇੱਕ ਤੇ ਜੇਲ੍ਹ ਵਿੱਚ ਬੰਦ ਆ ਪਹਿਲਾਂ ਹੀ, ਇੱਕ ਜਿਹੜਾ ਵਾ ਉਹ ਕੱਲ ਦਾ ਪੇਸ਼ ਕੀਤਾ ਵਾ।
ਹੂੰ
ਉਹਦੇ ਵਿੱਚ ਉਹਦੀ ਮਾਂ ਨੇ ਮੰਨਿਆ ਵਾ ਕਿ ਸਾਡੇ ਮੁੰਡਿਆਂ ਦੇ ਖਾਤੇ 'ਚ ਪੈਸੇ ਆਏ ਆ।
ਹੂੰ
ਹੁਣ ਸਵਾਲ ਇਹ ਪੈਦਾ ਹੁੰਦਾ ਵਾ ਤੇ ਖਾਤਿਆਂ 'ਚ ਪੈਸੇ ਆ ਗਏ ਆ, ਕੀ ਉਹ ਦੋਸ਼ੀ ਵੀ ਹੈ ਨੇ ਕਿ ਨਹੀਂ? ਜਿਹੜਾ ਉਦਣ ਗੱਲ ਕੀਤੀ ਸੀ ਆਪਾਂ ਨੇ ਵੀ ਮਾਮਲਾ ਸ਼ੱਕੀ ਆ, ਇਹ ਸ਼ੱਕ ਤੇ ਬਿਲਕੁਲ ਹੰਡਰਡ ਪਰਸੈਂਟ ਜ਼ਾਹਰ ਹੋ ਰਿਹਾ ਵੀ ਮੁੰਡੇ ਫੜ ਕੇ ਮਾਰੇ ਗਏ ਨੇ। ਉਹ ਕੋਈ ਮੁਕਾਬਲਾ ਨਹੀਂ ਹੋਇਆ, ਮੁੰਡੇ ਫੜ ਕੇ ਮਾਰੇ ਗਏ ਨੇ।
ਹੂੰ
ਕਿਸ ਤਰ੍ਹਾਂ ਉਹ ਕੱਲ ਮੁੰਡੇ ਦਾ ਰਿਸ਼ਤੇਦਾਰ ਪਿਓ ਸੀ, ਉਹ ਦੁਹਾਈ ਦਿੰਦਾ ਸੀ ਪੁਲਿਸ ਵਾਲੇ ਨੂੰ ਵੀ ਇਹਦੇ ਕੋਈ ਗੋਲੀ ਦਾ ਨਿਸ਼ਾਨ ਤੇ ਵਿਖਾ ਦਿਓ। ਉਹਨਾਂ ਸਾਰੀ ਬਾਡੀ ਚੈੱਕ ਕੀਤੀ ਜਦੋਂ, ਤੇ ਉਦੋਂ ਕੋਈ ਉਹ ਡੀਐਸਪੀ ਕੋਲ ਕੋਈ ਜਵਾਬ ਨਹੀਂ ਸੀ, ਕੋਈ ਜਵਾਬ ਨਹੀਂ ਸੀ।
ਹੂੰ ਹੂੰ
ਇਹ ਤੇ ਅਖੇ ਡਾਕਟਰਾਂ ਦੇ ਬੋਰਡ ਨੇ ਕੀਤਾ ਵਾ ਜੋ ਪੋਸਟਮਾਰਟਮ ਆ, ਇਹ ਤੇ ਉਹਨਾਂ ਦੀ ਰਿਪੋਰਟ ਵਿੱਚ ਹੀ ਆ। ਮੇਰਾ ਮਤਲਬ ਭਈ ਲਾਜਵਾਬ ਹੋਇਆ ਸੀ ਉਸ ਵੇਲੇ ਡਿਪਟੀ। ਸਾਰਾ ਕੁਝ ਇਹ ਜੋ ਕੁਝ ਹੋ ਰਿਹਾ ਵਾ, ਇਹ ਗੱਲ ਏਜੰਸੀਆਂ ਰਾਹੀਂ ਹੋ ਰਿਹਾ ਵਾ, ਕੌਣ ਕਰਵਾ ਰਿਹਾ ਵਾ? ਇਹ ਲੰਮਾ ਚੌੜਾ ਕੰਮ ਜਿਹੜਾ ਪੰਜਾਬ ਨੂੰ ਬਲਦੀ ਦੇ ਬੁੱਥੇ ਝੋਕਿਆ ਜਾ ਰਿਹਾ ਵਾ, ਇਹ ਅੱਸੀ ਨੱਬੇ ਦੇ ਦਹਾਕੇ ਨੂੰ ਯਾਦ ਕਰਨ ਵਾਲੀ ਗੱਲ ਬਣਦੀ ਜਾ ਰਹੀ ਆ। ਦੂਜੀ ਗੱਲ, ਕਿਤੇ ਤੌਰ ਤੇ ਜਿਹੜੀ ਆ ਲੋਕਾਂ ਤੋਂ ਪਤਾ ਜੋ ਲੱਗਦਾ, ਕਿਤੇ ਕੋਈ ਇਹਨਾਂ ਥਾਵਾਂ ਤੇ ਗਰਨੇਡ ਨੀਗਾ ਫਟਿਆ, ਕੋਈ ਬੰਬ ਨਹੀਂ ਫਟਿਆ।
ਹੂੰ
ਉਹ ਵੱਡੀ ਉਹ ਪਟਾਸ ਉਹ ਜਿਹਦੇ ਵਿੱਚ ਪਾਈ ਹੁੰਦੀ ਆ ਗੋਲਿਆਂ 'ਚ, ਉਹ ਅਸੀਂ ਵੀ ਸੂਰ ਮਾਰਨ ਵਾਲੇ ਗੋਲੇ ਆਪ ਹੱਥੀਂ ਬਣਾਉਂਦੇ ਰਹੇ ਆ ਬਾਰਡਰ ਤੇ ਜੰਗਲ ਵਿੱਚ ਲਾਉਣ ਲਈ, ਆਪਣੀਆਂ ਫਸਲਾਂ ਬਚਾਉਣ ਲਈ।
ਹੂੰ ਹੂੰ
ਉਹ ਚੱਲੇ ਨੇ ਤੇ ਉਹਨਾਂ ਨੂੰ ਬੰਬ ਬਲਾਸਟ ਬਣਾ ਕੇ ਤੇ ਇਹਨਾਂ ਲੋਕਾਂ ਨੂੰ ਚੁੱਕਿਆ ਜਾ ਰਿਹਾ ਤੇ ਇਸ ਤਰ੍ਹਾਂ ਜਾ ਰਿਹਾ। ਹੁਣ ਗੱਲ ਬੜੀ ਏ, ਇਹ ਵਿਸ਼ਾ ਜਿਹੜਾ ਵਾ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਪਰ ਕੌਣ ਕਰੇਗਾ, ਕੌਣ ਇਹਨਾਂ ਨੂੰ ਪਛਾਣੇਗਾ ਕਿ ਇਹ ਅਸਲੀ ਨੇ ਕਿ ਨਕਲੀ ਇਹ ਮੁਕਾਬਲੇ ਹੋਏ ਨੇ?
ਕੁਲਵੰਤ ਸਿੰਘ ਜੀ, ਕੁਲਵੰਤ ਸਿੰਘ ਜੀ, ਚਲੋ ਮੈਂ ਮੰਨਦਾ ਵਾਂ ਕਿ ਇਹ ਸਭ ਕੁਝ ਜਾਂਚ ਦਾ ਹਿੱਸਾ ਹੋਣੀ ਚਾਹੀਦੀ ਹੈ ਜੇ ਜਾਂਚ ਕਰਵਾਈ ਜਾਏ, ਪਰ ਦੋ ਤਿੰਨ ਸਵਾਲ ਉੱਠਦੇ ਆ।
ਪਹਿਲੋਂ ਤੇ ਤੁਸੀਂ ਗੱਲ ਕੀਤੀ ਆ ਕਿ ਪਰਿਵਾਰ ਦੇ ਮੈਂਬਰਾਂ ਨੇ ਵਿੱਚੋਂ ਇੱਕ ਜਿਹੜਾ ਤਿੰਨਾਂ ਦੇ ਵਿੱਚੋਂ ਜਸ਼ਨਪ੍ਰੀਤ ਜਿਹੜਾ ਵਾ, ਉਹਦੇ ਪਰਿਵਾਰ ਦੇ ਮੈਂਬਰਾਂ ਨੇ ਕਿਹਾ ਵੀ ਉਹਦੇ ਗੋਲੀ ਦਾ ਨਿਸ਼ਾਨ ਨਹੀਂ, ਲੇਕਿਨ ਜੋ ਮੀਡੀਆ ਰਿਪੋਰਟਸ ਆਈਆਂ ਉੱਥੋਂ, ਮੈਂ ਤੇ ਵੈਸੇ ਪੋਸਟਮਾਰਟਮ ਰਿਪੋਰਟ ਨਹੀਂ ਵੇਖੀ, ਲੇਕਿਨ ਮੀਡੀਆ ਰਿਪੋਰਟਸ ਦੈਨਿਕ ਭਾਸਕਰ ਤੇ ਅਮਰ ਉਜਾਲਾ 'ਚ ਛਪੀਆਂ ਵਾ ਵੀ ਇੱਕ ਨੂੰ ਤਿੰਨ ਗੋਲੀਆਂ ਲੱਗੀਆਂ ਸੀ, ਇੱਕ ਨੂੰ ਦੋ, ਤੇ ਇਹ ਜਿਹੜਾ ਨੌਜਵਾਨ ਹੈ ਜਸ਼ਨਪ੍ਰੀਤ, ਇਹਨੂੰ ਇੱਕ ਗੋਲੀ ਲੱਗੀ ਸੀ ਔਰ ਬਾਕੀ ਕੇਸਾਂ ਦੇ ਵਿੱਚ ਗੋਲੀ ਵੱਜ ਕੇ ਸਰੀਰ ਚੋਂ ਨਿਕਲ ਗਈ, ਇਹਦੇ ਕੇਸ ਦੇ ਵਿੱਚ ਗੋਲੀ ਵੱਜ ਕੇ ਸਰੀਰ 'ਚ ਹੀ ਰਹੀ। ਹੁੰਦਾ ਸਿਸਟਮ ਇਹ ਆ ਵੀ ਜਦੋਂ ਗੋਲੀ ਵੱਜ ਕੇ ਬਾਹਰ ਨਿਕਲਦੀ ਆ ਤੇ ਜਿੱਥੋਂ ਗੋਲੀ ਵੱਜਦੀ ਆ ਉੱਥੇ ਬਹੁਤ ਛੋਟਾ ਜਿਹਾ ਨਿਸ਼ਾਨ ਹੁੰਦਾ ਵਾ, ਜਿੱਥੋਂ ਨਿਕਲਦੀ ਆ ਉੱਥੇ ਪੂਰਾ ਖਾਪਾ ਪੈ ਜਾਂਦਾ, ਬਹੁਤ ਵੱਡਾ ਸਾਰਾ ਨਿਸ਼ਾਨ ਹੁੰਦਾ। ਇਸ ਨੌਜਵਾਨ ਦੀ ਗੋਲੀ ਜਿਹੜੀ ਆ ਸਿਰਫ ਅੰਦਰ ਵੱਜੀ ਆ ਤੇ ਅੰਦਰ ਹੀ ਰਹਿ ਗਈ, ਨਿਕਲੀ ਨਹੀਂ ਬਾਹਰ। ਇਹ ਜੀ
ਨਹੀਂ, ਸਵਾਲ ਇਹ ਆ ਸੰਧੂ ਸਾਹਿਬ, ਜੇ ਵੱਜੀ ਵੀ ਆ ਤਾਂ ਵੱਜਣ ਦਾ ਕੋਈ ਛੋਟਾ ਨਿਸ਼ਾਨ ਹੀ ਮੰਨਦੇ ਆਪਾਂ, ਨਿਕਲਣ ਵੇਲੇ ਭਾਰਾ ਪੈਂਦਾ, ਪਰ ਛੋਟਾ ਹੁੰਦਾ ਕੀ ਉਹ ਛੋਟਾ ਨਹੀਂ ਵੇਖਿਆ ਜਾਂਦਾ?
ਛੋਟਾ ਨਿਸ਼ਾਨ ਹੁੰਦਾ, ਛੋਟਾ ਨਿਸ਼ਾਨ ਹੁੰਦਾ, ਛੋਟਾ ਨਿਸ਼ਾਨ ਹੁੰਦਾ। ਜੇ ਪਰਿਵਾਰ ਨੂੰ, ਇੱਕ ਮਿੰਟ, ਜੇ ਪਰਿਵਾਰ ਨੂੰ ਇਹ ਸ਼ੱਕ ਸੀਗਾ ਤੇ ਮੇਰਾ ਮੰਨਣਾ ਵਾ, ਮੇਰਾ ਮੇਰਾ ਖਿਆਲ ਆ ਕਿ ਉਹਦੀ ਉਹਦਾ ਸੰਸਕਾਰ ਨਹੀਂ ਸੀ ਹੋਣਾ ਚਾਹੀਦਾ ਔਰ ਉਹਦਾ ਦੁਬਾਰਾ ਪੋਸਟਮਾਰਟਮ ਕਰਕੇ ਪਤਾ ਲਾਉਣਾ ਚਾਹੀਦਾ ਸੀ।
ਨਹੀਂ, ਲੋਕਾਂ ਦਾ ਲੋਕਾਂ ਲੋਕਾਂ ਦਾ ਦਬਾਅ ਨਹੀਂ ਬਣਿਆ ਉੱਥੇ, ਪੁਲਿਸ ਦਾ ਦਬਾਅ ਜ਼ਿਆਦਾ ਸੀ, ਧੱਕੇ ਨਾਲ ਉਹਦਾ ਸੰਸਕਾਰ ਪੁਲਿਸ ਨੇ ਕਰਵਾਇਆ ਵਾ, ਲੋਕਾਂ ਦਾ ਦਬਾਅ ਇੰਨਾ ਨਹੀਂ ਸੀ।
ਹੂੰ ਹੂੰ ਹਾਂ, ਇਹ ਗਲਤ ਹੈ, ਗਲਤ ਹੈ, ਕਿਉਂਕਿ ਇਹ ਜੇ ਜੇ ਵਾਕਈ ਗੋਲੀ ਉਹਨੂੰ ਨਹੀਂ ਵੱਜੀ ਤੇ ਫਿਰ ਪੁਲਿਸ ਜਵਾਬਦੇਹੀ ਆ, ਔਰ ਜੇ ਲੱਗੀ ਆ ਤੇ ਫਿਰ ਲੋਕਾਂ ਨੂੰ ਦੱਸਣਾ ਚਾਹੀਦਾ ਨਾ ਵੀ ਆਹ ਦੇਖੋ ਲੱਗੀ ਆ ਗੋਲੀ। ਖੈਰ ਐਨੀਵੇ, ਇੱਕ ਸਵਾਲ ਤੇ ਇਹ ਆ ਕੁਲਵੰਤ ਸਿੰਘ ਜੀ, ਦੂਸਰਾ ਸਵਾਲ ਇਹ ਆ
ਮੈਂ ਕਿਹਾ ਮੈਂ ਕਿਹਾ ਜੀ ਬਿਲਕੁਲ ਗੋਲੀ ਉਹ ਸਾਬਤ ਕਰਦੇ ਨੇ, ਪੁਲਿਸ ਅਫਸਰ ਨੂੰ ਬਾਰ-ਬਾਰ ਆਂਦੇ ਨੇ ਤੇ ਸਾਨੂੰ ਵਿਖਾ ਗੋਲੀ ਕਿੱਥੇ ਵੱਜੀ ਆ।
ਜੀ, ਹੂੰ ਜੀ, ਦੂਸਰਾ
ਉਹ ਆਂਦਾ ਜੀ ਇਹਦਾ ਪੋਸਟਮਾਰਟਮ ਹੋਇਆ, ਡਾਕਟਰਾਂ ਨੂੰ ਪਤਾ।
ਦੂਸਰਾ ਹਾਲੀ ਅੱਛਾ ਪੋਸਟਮਾਰਟਮ ਰਿਪੋਰਟ ਜਿੱਥੇ ਛਪੀ ਵੀ ਆ ਉੱਥੇ ਇਹ ਨਹੀਂ ਆਇਆ ਵੀ ਕਿੱਥੇ ਵੱਜੀ ਗੋਲੀ, ਜੇ ਅੰਦਰ ਵੀ ਰਹੀ ਆ ਤੇ ਕਿੱਥੇ ਵੱਜੀ ਆ, ਛਾਤੀ 'ਚ ਵੱਜੀ ਆ, ਸਿਰ 'ਚ ਵੱਜੀ ਆ, ਧੌਣ 'ਚ ਵੱਜੀ ਆ ਜਾਂ ਕਿੱਥੇ ਵੱਜੀ ਆ। ਮੇਰਾ ਦੂਸਰਾ ਸਵਾਲ ਹੈ ਜਿਹੜਾ ਅੱਜ ਦੇ ਵਿਸ਼ੇ ਨਾਲ ਸੰਬੰਧਿਤ ਆ ਕਿ ਇਹ ਨੌਜਵਾਨ ਇੱਧਰ ਨੂੰ ਕਿਉਂ ਜਾ ਰਹੇ ਆ? ਜੇ ਮੰਨੀਏ ਕਿ ਇਹ ਨੌਜਵਾਨ ਵਾਕਈ ਇਨਵੋਲਵ ਸੀਗੇ, ਕੀ ਹੋ ਸਕਦਾ ਵਾ ਕਿ ਜੇ ਪੈਸੇ ਆਏ ਉਹਨਾਂ ਦੇ ਖਾਤਿਆਂ 'ਚ ਤੇ ਗਰੀਬੀ ਕਰਕੇ ਉਹਨਾਂ ਨੂੰ ਕਿਸੇ ਨੇ ਇਸਤੇਮਾਲ ਕੀਤਾ?
ਗਰੀਬੀ ਬੇਰੁਜ਼ਗਾਰੀ ਇੰਨੀ ਆ ਭਈ ਆਪਾਂ ਇਹਨੂੰ ਕਿਹੜੇ ਪੈਮਾਨੇ ਨਾਲ ਮਾਪੀਏ ਇਹ, ਕਿਉਂਕਿ ਨਾ ਇਹਨਾਂ ਨੂੰ ਨੌਕਰੀ ਮਿਲਦੀ ਆ, ਨਾ ਇਹਨਾਂ ਨੂੰ ਮਸ਼ੀਨੀਕਰਨ ਜੂ ਜੂ ਦਿਨੋਂ ਦਿਨ ਹੋ ਰਿਹਾ ਵਾ।
ਹੂੰ ਹੂੰ ਹੂੰ
ਲੇਬਰ ਜਿਹੜੀ ਆ ਉਹ ਲੋਕ ਵਿਹਲੇ ਹੋ ਰਹੇ ਨੇ, ਮਸ਼ੀਨਾਂ ਕੰਮ ਕਰ ਰਹੀਆਂ ਨੇ, ਹਰ ਖੇਤਰ ਵਿੱਚ ਲੋਕ ਬੇਰੁਜ਼ਗਾਰ ਹੋ ਰਹੇ ਨੇ, ਨਸ਼ਿਆਂ ਤੇ ਲੱਗ ਰਹੇ ਨੇ।
ਹੂੰ
ਸਾਡੇ ਗੁਰਦਾਸਪੁਰ ਜ਼ਿਲ੍ਹੇ ਦੀ ਰਿਪੋਰਟ ਆ ਕਿ ਸਾਢੇ ਸੈਂਤੀ ਹਜ਼ਾਰ ਨੌਜਵਾਨ ਜਿਹੜਾ ਵਾ ਉਹ ਗੋਲੀਆਂ ਲੈ ਰਿਹਾ ਵਾ ਇਹਨਾਂ ਸੈਂਟਰਾਂ ਤੋਂ, ਸਰਕਾਰੀ ਸੈਂਟਰਾਂ ਤੋਂ, ਨਸ਼ਾ ਛਡਾਊ ਕੇਂਦਰਾਂ ਤੋਂ।
ਹੂੰ ਓ ਹੂੰ ਹੂੰ ਹੂੰ
ਉਹ ਗੋਲੀਆਂ ਲੈ ਰਹੇ ਨੇ ਨਸ਼ਾ ਛੱਡਣ ਲਈ ਕਿ ਨਸ਼ੇ ਨੂੰ ਪੱਕਾ ਕਰਨ ਲਈ।
ਹੂੰ
ਇਹ ਕੀ ਸੋਚ ਆ ਸਰਕਾਰ ਦੀ?
ਠੀਕ ਹੈ,
ਮੈਂ ਨਾ ਵੀ ਇਹ ਨਸ਼ੇ ਤੇ ਲਾ ਰਹੇ ਨੇ, ਪੱਕਾ ਕਰ ਰਹੇ ਨੇ, ਹੋਰ ਵਧਾ ਰਹੇ ਨੇ ਉਹਨਾਂ ਨੂੰ। ਈਵਨ ਦੋ ਘੰਟੇ ਗੋਲੀਆਂ ਕਿਤੇ ਘੰਟਾ ਲੇਟ ਹੋ ਜਾਣ ਡਾਕਟਰ ਕਿਤੇ ਲੇਟ ਹੋ ਜੇ ਗੋਲੀ ਵੰਡਣ ਤੋਂ, ਉਹ ਹੜਤਾਲ ਕਰ ਦਿੰਦੇ ਨੇ ਗਾੜੀ ਖੜੇ ਲੈਣਾ ਚ ਅਮਲੀ। ਉਹ ਕਹਿੰਦੇ ਨੇ ਵੀ ਸਾਨੂੰ ਕਿਉਂ ਨਹੀਂ ਜਾਣ ਕੇ ਤੁਸੀਂ ਨਹੀਂ ਦਿੰਦੇ ਗੋਲੀਆਂ। ਹਾਂਜੀ, ਆਹ ਤੇ ਪੋਜੀਸ਼ਨ ਬਣੀ ਆ ਉੱਥੇ।
ਮਿਹਰਬਾਨੀ।
ਫਿਰ ਲੋਕ ਭੁੱਖੇ ਮਰਦੇ, ਕੀ ਕਰਨ?
ਸੋ ਇਹਦਾ ਇਹਦਾ ਮਤਲਬ ਆ ਇਹਦਾ ਮਤਲਬ ਬੇਰੁਜ਼ਗਾਰੀ ਤੇ ਗਰੀਬੀ ਕਰਕੇ ਇਹ ਨੌਜਵਾਨ ਜਿਹੜੇ ਨੇ ਸ਼ਾਇਦ ਹਿੰਸਕ ਗਤੀਵਿਧੀਆਂ ਜਾ ਰਹੇ ਆ।
ਬਿਲਕੁਲ ਇਸੇ ਕਰਕੇ ਹੀ ਇਸ ਰਾਹ ਪਏ ਨੇ, ਬਿਲਕੁਲ ਇਸੇ ਕਰਕੇ ਇਹਨਾਂ ਨੂੰ ਕੋਈ ਕਿੱਤਾ ਪਏ ਮਸ਼ੀਨੀਕਰਨ ਨੇ ਬੜਾ ਬੇਰੁਜ਼ਗਾਰ ਨੌਜਵਾਨ ਕਰਤਾ। ਹੋਰ।
ਮਿਹਰਬਾਨੀ, thank you.